ਵੀਰ ਸ਼੍ਰੋਮਣੀ ਮਹਾਰਾਣਾ ਪ੍ਰਤਾਪ ਜੀ ਦੀ ਯਾਦ ਵਿੱਚ ਲਗਾਈ ਠੰਡੇ ਅਤੇ ਮਿੱਠੇ ਜਲ ਦੀ ਛਬੀਲ। ਆਪ ਜੀ ਨੂੰ ਦੱਸ ਦਈਏ ਕਿ ਤਰੇਟੀ ਜੁਗਿਆਲ ਪਠਾਨਕੋਟ ਰੋਡ ਵਿਖੇ ਨੌਜਵਾਨ ਸਭਾ ਵੱਲੋਂ ਵੀਰ ਸ਼੍ਰੋਮਣੀ ਮਹਾਰਾਣਾ ਪ੍ਰਤਾਪ ਜੀ ਦੀ ਯਾਦ ਵਿੱਚ ਠੰਡੀ ਅਤੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਨੌਜਵਾਨਾਂ ਨੇ ਦੱਸਿਆ ਕਿ ਹਰ ਸਾਲ ਉਹਨਾਂ ਵੱਲੋਂ ਵੀਰ ਸ਼੍ਰੋਮਣੀ ਮਹਾਰਾਣਾ ਪ੍ਰਤਾਪ ਜੀ ਦੀ ਯਾਦ ਵਿੱਚ ਇਹ ਛਬੀਲ ਲਗਾਈ ਜਾਂਦੀ ਹੈ, ਜਿਸ ਵਿੱਚ ਆਉਣ ਜਾਣ ਵਾਲੇ ਹਰ ਰਾਹਗੀਰਾਂ ਨੂੰ ਰੋਕ ਕੇ ਪਾਣੀ ਪਿਲਾਇਆ ਜਾਂਦਾ ਹੈ ਅਤੇ ਫਲਾਂ ਦਾ ਪ੍ਰਸ਼ਾਦ ਵੀ ਦਿੱਤਾ ਜਾਂਦਾ ਹੈ। ਇਸ ਮੌਕੇ ਨੌਜਵਾਨਾਂ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਤੇਜ਼ ਗਰਮੀ ਦੇ ਚਲਦੇ ਉਹ ਆਪਣੇ ਘਰ ਦੀਆਂ ਛੱਤਾਂ ਤੇ ਵੀ ਪੰਛੀਆਂ ਲਈ ਪਾਣੀ ਜ਼ਰੂਰ ਰੱਖਣ। ਇਸ ਮੌਕੇ ਉਹਨਾਂ ਨਾਲ ਵਿਕਾਸ, ਬਲਕਾਰ ਕਾਟਲ, ਅਮਨ ਪਠਾਣੀਆ, ਰਾਹੁਲ, ਨਵੀ, ਅਕਸ਼ਿਤ, ਨਿਕੇਸ਼, ਰਵਿੰਦਰ ਰਕਵਾਲ, ਮਾਨਵ, ਸਿੰਧੂ ਫੌਜੀ, ਧੀਰਜ, ਰਿੱਕੀ, ਮੋਹਿਤ ਅਤੇ ਹੋਰ ਵੀ ਲੋਕ ਮੌਜੂਦ ਰਹੇ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ, ਜੈ ਦੇਵਾ ਜੀ ਸਾਰਿਆਂ ਨੂੰ। ਅੱਜ ਹਰ ਸਾਲ ਵਾਂਗੂ ਤੀਸਰੇ ਸਾਲ ਪਿੰਡ ਤਰੇਟੀ ਵੱਲੋਂ ਮਹਾਰਾਣਾ ਪ੍ਰਤਾਪ ਜੀ ਦੀ ਯਾਦ ਵਿੱਚ ਛਬੀਲ ਲਾਈ ਗਈ ਹੈ ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਆਉਣ, ਛਬੀਲ ਪੀਣ ਅਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਜਗ੍ਹਾ ਤੇ ਗਰਮੀ ਬਹੁਤ ਪੈ ਚੁੱਕੀ ਹੈ, ਇਸ ਕਾਰਨ ਛਬੀਲ ਲਾਏ, ਵੱਧ ਤੋਂ ਵੱਧ ਜਾਨਵਰਾਂ ਦਾ ਧਿਆਨ ਰੱਖੇ, ਜਿੰਨਾ ਵੀ ਹੋ ਸਕਦਾ ਆਪਣੇ ਵੱਲੋਂ ਜਾਨਵਰਾਂ ਲਈ ਮਦਦ ਕਰੇ ਤੇ ਪੇੜ ਪੌਦੇ ਵੱਧ ਤੋਂ ਵੱਧ ਲਾਏ। ਜੈ ਸ਼੍ਰੀ ਰਾਮ, ਜੈ।
ਵਿਕਾਸ ਪਠਾਨੀਆ। ਇਹ ਪਿੰਡ ਤਰੇਟੀ ਦੇ ਵਿੱਚ ਮ- ਵੀਰ ਸ਼੍ਰੋਮਣੀ ਮਹਾਰਾਣਾ ਪ੍ਰਤਾਪ ਜੀ ਦੀ ਯਾਦ ਦੇ ਵਿੱਚ ਅੱਜ ਛਬੀਲ ਲਾਈ ਗਈ ਹੈ। ਇਹ ਜਿਹੜਾ ਆਪਣਾ ਮੇਨ ਜੁਗਿਆਲ ਰੋਡ ਹੈ। ਵੀਰ ਸ਼੍ਰੋਮਣੀ ਮਹਾਰਾਣਾ ਪ੍ਰਤਾਪ ਜੀ ਨੇ ਜਿਵੇਂ ਦੇਸ਼ ਦੇ ਲਈ ਬਲੀਦਾਨ ਦਿੱਤੇ ਆ, ਯੁੱਧ ਕੀਤੇ ਆ, ਤੇ ਉਦਾਂ ਹੀ ਆਪਾਂ ਵੀ ਯੁਵਾਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਾਂ ਅੱਗੇ ਆਈਏ ਯੁਵਾ ਤੇ ਦੇਸ਼ ਦੀ ਸੇ- ਸੇਵਾ ਦੇ ਵਿੱਚ ਅੱਗੇ ਵਧੀਏ। ਹੁਣ ਗਰਮੀਆਂ ਦਾ ਮੌਸਮ ਹੈ, ਗਰਮੀ ਵੱਧ ਰਹੀ ਹੈ, ਇਸ ਲਈ ਲੋਕਾਂ ਨੂੰ ਆਪਾਂ ਠੰਡਾ ਪਾਣੀ ਪਿਲਾ ਰਹੇ ਹਾਂ ਤੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਪੇੜ ਪੌਦੇ ਵੀ ਲਗਾਈਏ ਕਿ ਜਿਹਦੇ ਕਾਰਨ ਪਰਿਆਵਰਨ ਠੀਕ ਹੋਏ। ਜੋ ਜੋ ਆਪਾਂ ਦੇਸ਼ ਦੇ ਲਈ ਕਰ ਸਕਦੇ ਹਾਂ, ਜ਼ਰੂਰ ਕਰੀਏ। ਇਹੀ ਸਾਡਾ ਸੰਦੇਸ਼ ਹੈ ਜੀ।